ਬਿਗ ਬੌਸ ਇੱਕ ਅਜਿਹਾ ਘਰ ਹੈ ਜੋ ਕਿ ਕੰਟੈਸਟੈਂਟ ਨੂੰ ਬਾਹਰੀ ਦੁਨੀਆ ਤੋਂ ਬਿਲਕੁਲ ਵੱਖ ਕਰ ਦਿੰਦਾ ਹੈ। ਉਹ ਆਪਣੇ ਘਰਦਿਆਂ ਨੂੰ ਮਿਲਣ ਤੋਂ ਵੀ ਤਰਸਦੇ ਨੇ। ਘਰ ਦੇ ਵਿੱਚ ਰਹਿ ਰਹਿ ਕੇ ਉਹ ਹਮੇਸ਼ਾ ਆਪਣੇ ਘਰਦਿਆਂ ਦੀਆਂ ਗੱਲਾਂ ਵੀ ਸ਼ੇਅਰ ਕਰਦੇ ਨਜ਼ਰ ਆਉਂਦੇ ਨੇ। ਬਟ ਮੇਕਰਸ ਵੱਲੋਂ ਭਾਵੇਂ ਹੀ ਉਹਨਾਂ ਨੂੰ ਫੈਮਿਲੀ ਦੇ ਨਾਲ ਨਾ ਮਿਲਾਇਆ ਜਾਏ, ਬਟ ਜਦੋਂ ਵੀ ਫੈਮਿਲੀ ਵੀਕ ਆਂਦਾ ਹੈ ਤਾਂ ਅਕਸਰ ਅਸੀਂ ਵੇਖਦੇ ਹਾਂ ਕਿ ਕੰਟੈਸਟੈਂਟਸ ਬੱਚਿਆਂ ਵਾਂਗ ਰੋਂਦੇ ਨੇ। ਹਾਲ ਫਿਲਹਾਲ ਹੀ ਹੁਣ ਦੀਵਾਲੀ ਦੇ ਖਾਸ ਮੌਕੇ ਤੇ ਦਿੱਤੇ ਗਏ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ ਲੈਟਰਸ, ਜਿਸ ਤੋਂ ਬਾਅਦ ਸਾਰੇ ਕੰਟੈਸਟੈਂਟਸ ਇਮੋਸ਼ਨਲ ਹੁੰਦੇ ਨਜ਼ਰ ਆ ਰਹੇ ਨੇ। BB19 ਦੇ ਘਰ ਦੇ ਮੈਂਬਰ ਆਪਣੇ ਪਰਿਵਾਰਾਂ ਤੋਂ ਆਏ ਲੈਟਰਸ ਨੂੰ ਲੈ ਕਾਫੀ ਇਮੋਸ਼ਨਲ ਹੁੰਦੇ ਨਜ਼ਰ ਆ ਰਹੇ ਨੇ। ਦੀਵਾਲੀ ਬਿਲਕੁਲ ਨੇੜੇ ਹੈ, ਭਾਵੇਂ ਮੇਕਰਸ ਘਰ ਵਾਲਿਆਂ ਨੂੰ ਉਹਨਾਂ ਦੇ ਪਰਿਵਾਰਾਂ ਨਾਲ ਨਹੀਂ ਮਿਲਾ ਰਹੇ, ਪਰ ਉਹ ਉਹਨਾਂ ਨੂੰ ਇਹ ਮਹਿਸੂਸ ਕਰਵਾ ਸਕਣਗੇ ਕਿ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਨੇ। ਬਿਗ ਬੌਸ ਦੇ ਘਰ ਦੇ ਵਿੱਚ ਚਿੱਠੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਸ਼ੋਅ ਦਾ ਇੱਕ ਨਵਾਂ ਪ੍ਰੋਮੋ ਜਾਰੀ ਕੀਤਾ ਗਿਆ, ਜਿਸ ਵਿੱਚ ਇੱਕ ਕਬੂਤਰ ਆਸਮਾਨ ਤੋਂ ਘਰ ਦੇ ਵਿੱਚ ਚਿੱਠੀਆਂ ਸੁੱਟਦਾ ਨਜ਼ਰ ਆ ਰਿਹਾ ਹੈ। ਬਿਗ ਬੌਸ ਘਰ ਵਾਲਿਆਂ ਨੂੰ ਐਲਾਨ ਕਰਨਗੇ ਕਿ ਉਹਨਾਂ ਦੇ ਪਰਿਵਾਰਾਂ ਤੋਂ ਚਿੱਠੀਆਂ ਆ ਰਹੀਆਂ ਨੇ। ਜਦੋਂ ਚਿੱਠੀ ਆਈ ਹੈ ਗੀਤ ਚੱਲੇਗਾ ਤਾਂ ਹਰ ਕੋਈ ਬਾਹਰ ਆਵੇਗਾ, ਆਪਣੇ ਪੱਤਰ ਲੈ ਕੇ ਬਾਕੀ ਘਰ ਵਾਲਿਆਂ ਦੇ ਸਾਹਮਣੇ ਉਹਨਾਂ ਨੂੰ ਪੜ੍ਹੇਗਾ। ਇਸ ਦੌਰਾਨ ਸਾਰਿਆਂ ਦੀਆਂ ਅੱਖਾਂ ਨਮ ਹੋਣਗੀਆਂ। ਕਾਮੇਡੀਅਨ ਪ੍ਰਨੀਤ ਮੋਰੇ, ਜਿਸ ਨੇ ਹਮੇਸ਼ਾ ਆਪਣੀ ਕਾਮਿਕ ਟਾਈਮਿੰਗ ਦੇ ਨਾਲ ਸਾਰਿਆਂ ਨੂੰ ਹਸਾਇਆ ਹੈ, ਖੁਦ ਰੋਂਦੇ ਹੋਏ ਦਿਖਾਈ ਦੇਣਗੇ। ਦੀਵਾਲੀ ਦੇ ਤਿਉਹਾਰ ਤੇ ਉਹ ਆਪਣੇ ਪਰਿਵਾਰ ਨੂੰ ਯਾਦ ਕਰਦੇ ਨਜ਼ਰ ਆ ਰਹੇ ਨੇ।